ਚੜਦੀ ਕਲਾ ਪੰਜਾਬ نیوز ਤੇ ਆਪ ਸਭ ਦਾ ਸਵਾਗਤ ਹੈ। ਬੀਤੇ ਦਿਨ ਸਾਡੇ ਚੈਨਲ ਤੇ ਦਿਖਾਈ ਗਈ ਬਿਆਸ ਦਰਿਆ ਦੇ ਕਿਨਾਰੇ बसे ਪਿੰਡਾਂ ਦੇ ਲੋਕਾਂ ਦੇ ਡੰਗਰਾਂ ਦੇ ਕਈ ਦਿਨਾਂ ਤੋਂ ਭੁੱਖੇ ਰਹਿਣ ਦੀ ਖਬਰ ਦਾ ਤੁਰੰਤ ਅਸਰ ਹੋਇਆ ਹੈ। ਖਬਰ ਦੇਖਣ ਤੋਂ ਬਾਅਦ ਸਾਡਾ ਪੰਜਾਬ ਫੈਡਰੇਸ਼ਨ ਪੰਜਾਬ ਦੇ ਕੌਮੀ ਪ੍ਰਧਾਨ ਅਤੇ ਭਾਰਤੀ ਕਿਸਾਨੀ ਯੂਨੀਅਨ ਚੜੂਨੀ ਦੇ ਪੰਜਾਬ ਯੂਥ ਪ੍ਰਧਾਨ 인ਦਰਪਾਲ ਸਿੰਘ ਆਪਣੇ ਸਾਥੀਆਂ ਸਮੇਤ 4 ਦਿਨਾਂ ਤੋਂ ਭੁੱਖੇ ਡੰਗਰਾਂ ਲਈ 2 ਟਰਾਲੀਆਂ ਭਰ ਕੇ ਤੂੜੀ ਅਚਾਰ ਅਤੇ ਚਾਰਾ ਲੈ ਕੇ ਪਿੰਡ ਟਾਂਡਾ ਵਿਖੇ ਪਹੁੰਚੇ ਅਤੇ ਪਿੰਡ ਦੇ ਪਸ਼ੂ ਪਾਲਕਾਂ ਨੂੰ ਡੰਗਰਾਂ ਦੇ ਖਾਣ ਲਈ ਇਹ ਸਮਾਨ ਪੇਟ ਕੀਤਾ। ਦੱਸ ਦਈਏ ਕਿ ਬਿਆਸ ਦਰਿਆ ਦਾ ਪਾਣੀ ਇਸ ਵਾਰ ਬੇਸ਼ੱਕ ਇਹਨਾ ਪਿੰਡਾਂ ਤੱਕ ਨਹੀਂ ਪਹੁੰਚਿਆ ਪਰ ਪਿੰਡ ਵਾਸੀਆਂ ਦੀਆਂ ਸਾਰੀਆਂ ਦੀਆਂ ਸਾਰੀਆਂ ਫਸਲਾਂ ਖਰਾਬ ਹੋ ਗਈਆਂ ਹਨ। ਟੂੜੀ ਬਾਰਿਸ਼ਾਂ ਨੇ ਖਰਾਬ ਕਰ ਦਿੱਤੀ ਜਿਸ ਕਾਰਨ ਟਾਂਡਾ, ਜਗਤਪੁਰ, ਦਵਾਲ ਜਿਹੇ ਪਿੰਡਾਂ ਦੇ ਪਸ਼ੂ ਪਾਲਕਾਂ ਲਈ ਡੰਗਰਾਂ ਦਾ ਢਿੱਡ ਭਰਨਾ ਵੀ ਮੁਸ਼ਕਿਲ ਹੋਇਆ ਪਿਆ ਸੀ। ਜਿਸ ਬਾਰੇ ਅਸੀਂ ਗਰਾਊਂਡ ਲੈਵਲ ਤੇ ਜਾ ਕੇ ਕਵਰੇਜ ਕੀਤੀ ਤਾਂ ਖਬਰ ਦੇਖਣ ਤੋਂ ਬਾਅਦ ਸਮਾਜ ਸੇ ਵੀ ਇੱਧਰ ਪਹੁੰਚਣੇ ਸ਼ੁਰੂ ਹੋ ਗਏ ਹਨ ਪਿੰਡ ਦੇ ਲੋਕਾਂ ਨਾਲ ਗੱਲਬਾਤ ਕਰਕੇ ਇੰਦਰਪਾਲ ਸਿੰਘ ਬੈਂਸ ਨੇ ਹੋਰ ਸਮਾਜ ਸੇਵੀ ਜਥੇਬੰਦੀਆਂ ਨੂੰ ਵੀ ਅਪੀਲ ਕੀਤੀ ਹੈ ਕਿ ਇਹਨਾਂ ਇਲਾਕਿਆਂ ਦੇ ਲੋਕਾਂ ਦੇ ਹਜੇ 2023 ਵਿੱਚ ਆਏ ਹੜ੍ਹਾਂ ਦੇ ਜ਼ਖਮ ਵੀ ਤਾਜੇ ਹਨ 23 ਦੇ ਹੜ੍ਹਾਂ ਤੋਂ ਹੀ ਲੋਕ ਉੱਭਰ ਨਹੀਂ ਪਾਏ ਹੋਣ ਇਸ ਲਈ ਇਹਨਾਂ ਦੀ ਮਹਿਤਾ ਲਈ ਹੋਰ ਸਮਾਜ ਸੇਵੀ ਜਥੇਬੰਦੀ ਅੱਗੇ ਆਉਣ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਕੁਲਵਿੰਦਰ ਸਿੰਘ ਪਾਟਿਆ ਦੀ ਰਿਪੋਰਟ ਕੁਲਵਿੰਦਰ ਪਾਟਿਆ ਦੇ ਬਹਾਂਸ ਯੂਥ ਪੰਜਾਬ ਪ੍ਰਧਾਨ ਭਾਰਤੀ ਕਿਸਾਨ ਜੀ ਨੇ ਚੜੂਨੀ ਸਾਡਾ ਪੰਜਾਬ ਫੈਡਰੇਸ਼ਨ ਅਸੀਂ ਅੱਜ ਇਧਰ ਜਗਸਪੁਰ ਟਾਂਡਾ ਪਿੰਡ ਦੇ ਵਿੱਚ ਪਹੁੰਚੇ ਆ ਇੱਕ ਦੋ ਦਿਨ ਪਹਿਲਾਂ ਇੱਕ ਨਿਊਜ਼ ਚੈਨਲ ਦੇ ਉੱਪਰ ਨਿਊਜ਼ ਵਾਇਰਲ ਹੋਈ ਸੀ ਕਿ ਇਸ ਪਿੰਡ ਦੇ ਵਿੱਚ ਮਾਤਾ ਜੀ ਬੋਲ ਰਹੀ ਸੀਗੇ ਕਿ ਹਰੇ-ਚਾਰੇ ਦੀ ਤੂੜੀ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਕਿਉਂਕਿ ਬਿਆਸ ਦਰਿਆ ਦੇ ਬਿਲਕੁਲ ਕੰਢੇ ਦੇ ਉੱਤੇ ਪਿੰਡ ਹੈ ਔਰ ਪਾਣੀ ਦੀ ਮਾਰ ਇਹਨਾਂ ਪਿੰਡਾਂ ਵਿੱਚ ਵੀ ਪਈ ਆ ਭਾਵੇਂ ਕੋਈ ਤੂਸੀਬਨ ਨਹੀਂ ਟੁੱਟਿਆ ਉਸ ਗੱਲ ਤੋਂ ਪਰਮਾਤਮਾ ਦਾ ਅਸੀਂ ਸ਼ੁਕਰ ਕਰਦੇ ਆ ਪਰ ਜਿਹੜੀਆਂ ਬਰਸਾਤੀ ਨਦੀਆਂ ਨੇ ਪਾਣੀ ਦਾ ਦਰਿਆ ਦਾ ਜਿਹੜਾ ਓਵਰਫਲੋ ਆ ਉਹ ਬਰਸਾਤੀ ਨਦੀ ਦੇ ਵਿੱਚ ਆਂਦਾ ਤੇ ਉਹਨਾਂ ਨਦੀਆਂ ਦੇ ਥਰੂ ਹੀ ਸਾਰਾ ਜਿਹੜਾ ਇਹ ਪਿੰਡਾਂ ਦੇ ਵਿੱਚ ਪਾਣੀ ਜਿਹੜਾ ਆ ਗਿਆ ਤੇ ਉਹਨੇ ਜਿਹੜਾ ਫਸਲਾਂ ਦਾ ਨੁਕਸਾਨ ਚਾਰੇ ਦਾ ਨੁਕਸਾਨ ਉਹ ਉਹਨਾਂ ਹੀ ਬਰਾਬਰ ਕੀਤਾ ਜਿੰਨਾ ਸਾਡੇ ਰਾਵੀ ਨੇ ਹਾੜ ਦੀ ਮਾਰ ਇੱਥੇ ਇਲਾਕਿਆਂ ਦੇ ਵਿੱਚ ਹੋਇਆ ਇਸ ਗੱਲ ਦੀ ਵੀ ਚਲੋ ਪਰਮਾਤਮਾ ਨੇ ਕਿਤੇ ਨਾ ਕਿਤੇ ਵਿਚਾਰ ਰੱਖਿਆ ਕਿ ਪਿੰਡ ਦੇ ਵਿੱਚ ਜਿਹੜੇ ਘਰ ਆ ਉਹਨਾਂ ਦੇ ਵਿੱਚ ਪਾਣੀ ਨਹੀਂ ਚੜਿਆ ਪਰ ਜ਼ਮੀਨਾਂ 'ਚ ਓਦਾਂ ਦਾ ਓਦਾਂ ਹੀ ਪਾਣੀ ਖਲੋਤਾ ਆ ਗੋਡੇ-ਗੋਡੇ ਪਾਣੀ ਆ ਫਸਲਾਂ ਤੇ ਚਾਰਾ ਸਾਰਾ ਖਤਮ ਹੋ ਚੁੱਕਿਆ ਇਹ ਖਬਰ ਨਿਊਜ਼ ਚੈਨਲ ਦੀ ਅਸੀਂ ਦੇਖੀ ਤੇ ਅਸੀਂ ਮਹਿਸੂਸ ਕੀਤਾ ਵੀ ਆਪਣੇ ਜਿਹੇ ਜ਼ਿਲ੍ਹੇ ਦੇ ਵਿੱਚ ਜਿਹੜੇ ਲੋਕ ਸਾਡਿਆਂ ਨੂੰ ਕਿਸੇ ਰਾਹਤ ਸਮੱਗਰੀ ਦੀ ਜ਼ਰੂਰਤ ਆ ਜੇ ਅਸੀਂ ਨਹੀਂ ਉਹਨਾਂ ਤੱਕ ਪਹੁੰਚੇ ਤੇ ਫਿਰ ਸਾਰਿਆਂ ਦਾ ਧਿਆਨ ਤੇ ਇੱਧਰ ਵਾਲੇ ਪਾਸੇ ਹੋਇਆ ਪਿਆ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਨੇ ਜਿਵੇਂ ਮਕੋੜਾ ਪਤਨ ਹੋ ਗਿਆ ਅਕਲਾਨੂਰ ਹੋ ਗਿਆ ਡੇਹਰਾ ਹੋ ਗਿਆ ਰਮਦਾਸ ਹੋ ਗਿਆ ਜਨਾਲਾ ਹੋ ਗਿਆ ਇਹ ਇਧਰ ਵਾਲੇ ਪਾਸੇ ਕਿਤੇ ਨਾ ਕਿਤੇ ਧਿਆਨ ਘਟਿਆ ਤੇ ਅਸੀਂ ਇੱਕ ਅਪੀਲ ਵੀ ਕਰਦੇ ਹਾਂ ਆਪਣੀ ਬਾਕੀ ਸਮਾਜ ਸੇਵੀ ਸੰਸਥਾਵਾਂ ਨੂੰ ਤੇ ਆਪਣੇ ਲਾਗੇ ਦੇ ਲੋਕਾਂ ਨੂੰ ਵੀ ਇਹ ਜਿਹੜੇ ਬਿਆਸ ਦੇ ਨੇੜੇ ਦੇ ਜਿੰਨਾਂ ਦਾ ਨੁਕਸਾਨ ਹੋਇਆ ਆ ਇਹਨਾਂ ਦੀ ਫਸਲਾਂ ਦਾ ਵੀ ਉਹਨਾਂ ਨੂੰ ਨੁਕਸਾਨ ਆ ਚਾਰਾ ਇਹਨਾਂ ਦਾ ਵੀ ਖਤਮ ਹੋ ਗਿਆ ਸਾਨੂੰ ਇਹਨਾਂ ਦੀ ਵੀ ਰਾਹਤ ਸਮਗਰੀ ਲੈ ਕੇ ਇਹਨਾਂ ਤੱਕ ਵੀ ਪਹੁੰਚ ਕਰਨੀ ਚਾਹੀਦੀ ਤਾਂ ਕਿ ਸਾਡੇ ਜਿਹੜੇ ਆਪਣੇ ਜ਼ਿਲ੍ਹੇ ਦੇ ਵੀ ਲੋਕ ਆ ਉਹ ਵੀ ਕਿਤੇ ਨਾ ਕਿਤੇ ਬਚ ਸਕਣ ਤੇ ਇਸ ਜਿਹੜੀ ਪਾਣੀ ਦੀ ਮਾਰ ਆ ਉਹਦੇ ਤੋਂ ਉੱਠ ਸਕਣ ਇਸ ਤਰ੍ਹਾਂ ਆ ਵੀ ਸਾਡੇ ਜਿਹੜਾ ਜ਼ਿਲ੍ਹਾ ਗੁਰਦਾਸਪੁਰ ਹੈ ਇਹਦੇ ਚੜਦੇ ਵਾਲੇ ਪਾਸੇ ਬਿਆਸ ਦਰਿਆ ਆ ਔਰ ਲੈਂਦੇ ਪਾਸੇ ਰਾਵੀ ਦਰਿਆ ਆ ਔਰ ਜਦੋਂ ਰੇਨੀ ਸੀਜ਼ਨ ਆਂਦਾ ਹਰ ਸਾਲ ਹੀ ਇਹਨਾਂ ਨੂੰ ਪਾਣੀ ਦੀ ਮਾਰ ਚਲਣੀ ਪੈਂਦੀ ਆ ਜਦੋਂ ਤੁਸੀਂ ਆ ਟੁੱਟ ਜਾਂਦੀ ਆ ਜਿਸ ਤਰ੍ਹਾਂ 2023 ਚ ਟੁੱਟ ਗਈ ਸੀ ਬਹੁਤ ਵੱਡੇ ਪਾੜ ਪੈ ਗਏ ਸੀ ਤੇ ਇੱਥੋਂ ਦੇ ਲਗਭਗ ਕੋਈ 30 40 ਪਿੰਡ ਭੈਣੀ ਮੀਆਂ ਖਾ ਚੱਕ ਸ਼ਰੀਫ ਤੱਕ ਜਿਹੜੇ ਪਾਣੀ ਆ ਉਹ ਪਾਣੀ ਦੀ ਮਾਰ ਹੇਠ ਆਏ ਸੀਗੇ ਪਰ ਉਹਦੇ ਨਾਲ ਹੋਇਆ ਕੀ ਕਿ ਦਰਿਆ ਜਦੋਂ ਟੁੱਟਦਾ ਕੋਈ ਬੰਨ ਤੇ ਉੱਥੋਂ ਦੀ ਮਿੱਟੀ ਜੱਲਣ ਰੇਤ ਘਸੂ ਸਾਰਾ ਕੁਝ ਜ਼ਮੀਨਾਂ 'ਚ ਆ ਜਾਂਦਾ ਫਿਰ ਉਹਨਾਂ ਨੂੰ ਸਾਮ ਸੰਭਾਲ ਕਰਨੀ ਆ ਫਸਲਾਂ ਖੇਤ ਤਿਆਰ ਕਰਨੇ ਜ਼ਿਮੀਦਾਰ ਜੀ ਪਹਿਲਾਂ ਆਪਣੀ ਫਸਲ ਤਬਾਹ ਕਰ ਬੈਠਦਾ ਫਿਰ ਖੇਤ ਨੂੰ ਤਿਆਰ ਕਰਨ ਵਾਸਤੇ ਉੱਪਰੋਂ ਹੋਰ ਖਰਚਾ ਕਰ ਦਿੰਦਾ మేం ਅਸੀਂ ਆਪ ਦੇਖਿਆ ਆ ਇਲਾਕੇ ਦੇ ਵਿੱਚ ਪਿੰਡ ਪਿੰਡ ਜਾ ਕੇ ਵੀ ਸਾਡੇ ਕੋਈ ਬਹੁਤੇ ਵੱਡੇ ਸਰਮਾਇਦਾਰ ਜਾਂ ਵੱਡੇ ਖੇਤਾਂ ਵਾਲੇ ਜ਼ਿਮੀਂਦਾਰ ਨਹੀਂ ਹੈਗੇ ਇੱਥੇ ਉਹ ਜ਼ਿਮੀਂਦਾਰ ਹੈ ਜਿਹੜੇ 1 ਏਕੜ ਤੋਂ ਸ਼ੁਰੂ ਹੋ ਕੇ 2.5 ਕੱਲੇ ਤੱਕ ਖਤਮ ਹੋ ਜਾਂਦੇ ਨੇ ਇੰਨੀ ਕੁ ਇੱਥੋਂ ਦੀ ਐਵਰੇਜ ਹੈ ਸਾਡੀ ਤੇ ਫਿਰ ਜਦੋਂ ਮਾਰਾਂ ਵੀ ਖਾਣੀਆਂ ਪਰਿਵਾਰ ਵੀ ਚਲਾਣੇ ਆ ਇਸ ਕਰਕੇ ਇੱਥੋਂ ਦੇ ਅਸੀਂ ਵੀ ਦੇਖਿਆ ਕਿ ਪਿੰਡ ਦੇ ਬੰਦੇ ਜਿਹੜੇ ਆ ਬਾਹਰ ਨੌਕਰੀਆਂ ਕਰਨੇ ਚਾਹੁੰਦੇ ਜਾਂ ਦਿਹਾੜੀ ਟੱਪਾ ਲਾ ਕੇ ਫਿਰ ਪਰਿਵਾਰ ਦਾ ਗੁਜ਼ਾਰਾ ਕਰਦੇ ਆ ਤੇ ਉਹਦੇ ਨਾਲ ਰੀੜ ਦੀ ਹੱਡੀ ਵਾਂਗ ਖੜਦਿਆਂ ਸਾਡੀਆਂ ਇਹ ਪਿੰਡਾਂ ਦੀਆਂ ਔਰਤਾਂ ਉਹ ਆਪਣਾ ਜਿੱਥੇ ਚੌਂਕਾ ਵੀ ਸੰਭਧਿਆ ਪਰਿਵਾਰਾਂ ਨੂੰ ਸੰਭਧਿਆ ਨਾਲ ਡੰਗਰ ਵਸ਼ੇ ਵਾਸਤੇ ਚਾਰੇ ਦਾ ਪ੍ਰਬੰਧ ਵੀ ਖੇਤਾਂ ਵਿੱਚ ਆਪ ਕਰਦੀਆਂ ਨੇ ਜਾ ਕੇ ਇਸ ਕਰਕੇ ਸਾਨੂੰ ਆਪਣੇ ਲੋਕਾਂ ਦੇ ਨਾਲ ਖੜਨ ਦੀ ਜ਼ਰੂਰਤ ਆ ਸਰਕਾਰਾਂ ਦੀ ਨੀਅਤ ਕੁਛ ਹੋ ਰਹੀ ਆ ਪੋਲਿਟਿਕਲ ਪਾਰਟੀਆਂ ਜਿਹੜੀ ਅਸੀਂ ਆਸ ਰੱਖ ਕੇ ਸਰਕਾਰਾਂ ਬਣਾਈਆਂ ਸੀ ਉਹ ਅੰਨਾ ਵੰਡੇ ਰਿਓੜੀਆਂ ਮੋੜ-ਮੋੜ ਆਪਣੇਆਂ ਨੂੰ ਇਸ ਪੈਟਰਨ ਦੇ ਉੱਤੇ ਚੱਲਦੀਆਂ ਨੇ ਕਿ ਆਪਣੇਆਂ ਨੂੰ ਦਈ ਜਾਣੀ ਆ ਜਿਨ੍ਹਾਂ ਨੇ ਵੋਟ ਪਾਈ ਆ ਜਿਨ੍ਹਾਂ ਨੇ ਵੋਟਿੰਗ ਪਾਈ ਉਹਨਾਂ ਨੂੰ ਕੁਛ ਨਹੀਂ ਦੇਣਾ ਪਰ ਮੈਂ ਕਹਿੰਨਾ ਕਿ ਕਿਤੇ ਸਾਡੀ ਮਾਨਸਿਕਤਾ ਦਾ ਜਿਹੜਾ ਇਹ ਲੈਵਲ ਆ ਨਾ ਉੱਚਾ ਹੋਣਾ ਚਾਹੀਦਾ ਜਦੋਂ ਪਾਣੀ ਆਉਂਦਾ ਕਿਸੇ ਨੂੰ ਨਹੀਂ ਵੇਖਦਾ ਕਿ ਆਮ ਪਾਰਟੀ ਆ ਅਕਾਲੀ ਦਲ ਆ ਭਾਜਪਾ ਆ ਕਾਂਗਰਸ ਆ ਕਿ ਜਾਂ ਕਿਸਾਨ ਪਾਰਟੀ ਆ ਉਹ ਸਾਰਿਆਂ ਨੂੰ ਇਕੱਠਿਆਂ ਹੀ ਇੱਕ ਬਰਾਬਰ ਤੇ ਰੱਖਦਾ ਤੇ ਜਦੋਂ ਅਸੀਂ ਸੇਵਾ ਕਰਨੀ ਫਿਰ ਸਾਨੂੰ ਉਹ ਵੀ ਬਰਾਬਰ ਰੱਖ ਕੇ ਚੱਲਣਾ ਚਾਹੀਦਾ ਸ਼ਰਮ ਆਣੀ ਚਾਹੀਦੀ ਉਹਨਾਂ ਲੋਕਾਂ ਨੂੰ ਜਿਹੜੇ ਵਿਤਕਰਾ ਕਰਕੇ ਤੇ ਪਾਰਟੀਬਾਜ਼ੀ ਨੂੰ ਮੁੱਖ ਰੱਖ ਕੇ ਇਹ ਸੇਵਾ ਨਿਭਾਉਂਦੇ ਨੇ ਮੈਂ ਤੇ ਇਹੋ ਕਹਨੀ ਆ ਬਸ ਠੀਕ ਹੈ ਬੜਾ ਸ਼ੁਕਰ ਹੈਂਦਾ ਜਿਹੜਾ ਵਿਚਾਰਾ ਸਾਡੇ ਡੰਗਰੇ ਪੱਠੇ ਪਾਏ ਨੇ ਸਾਡੇ ਡੰਗਰ ਅੱਜ ਕੇ ਪੱਠੇ ਖਾਣਗੇ ਤੇ ਕੋਤ ਮੈਂ ਇਹ ਹੈ ਤੇ ਚਲੋ ਇੰਦੀ ਬੜੀ-ਬੜੀ ਉਮਰ ਉਹ ਬਾਜੜੇ ਪਹੁੰਚਣੇ ਤੇ ਸ਼ੁਕਰ ਕਰੋ ਜਿਹੜੇ ਪਹੁੰਚੀ ਜਣੇ ਤੇ ਸਾਰੇ ਜੀਵ ਡੰਗਰ 250 ਡੰਗਰ ਜਣਾ ਪੱਠਾ ਖਾਣਾ ਏ 250 ਡੰਗਰ ਪੱਠਾ ਖਾਏਗਾ ਤਾਂ ਕਿੰਨਿਆ ਸ਼ੀਸ਼ਾ ਦੇ ਗਾਣੇਗੀ ਪਰ ਬਾਕੀ ਇਹ ਇਹ ਮਾਲਕ ਇਹਨੇ ਜੀ ਮਥਾ ਮਥਾ ਦੇ ਆ ਜਿਹੜਾ ਮਥਾ ਇਹਨੇ ਜੀ ਸਭੀ ਨਹੀਂ ਸਕਣ ਤੇ ਸਾਡੀ ਮਰਵਈ ਨਹੀਂ ਲੱਗਾ ਮੈਂ ਤਾਂ ਨਹੀਂ ਮੇਰੀ ਉਮਰ ਵੀ ਨਹੀਂ ਲੱਗਾ ਜਿਹੜੀ ਮਤਲ ਪਈ ਸਾਡੇ ਡੰਗਰਾਂ ਨੂੰ ਪੱਠਾ ਚਾਰਾ ਮਿਲਿਆ ਪਿੰਡ ਤੋਂ ਕੋਤੇ ਡੇਰੇ ਤੇ ਬੜਾ ਆ ਪਰ ਡੇਰੇ ਪਹੁੰਚਣ ਤਾਂ ਨਾਲ ਕੋਈ ਜਾਏ ਡੇਰੇ ਦੱਸੇ ਉੰਦੇ ਡੇਰੇ ਵਾਲੀ ਤਾਂ ਬੜੀ ਮਾੜੀ ਹਾਲਤ ਹੈ ਹਾਂ ਜਗਤਪੁਰ ਵੀ ਪੱਠਾ ਮਾਰੇ ਚੰਗਾ ਲਿਆਵਾਂ ਤਾਂ ਟੂੜੀ-ਤਾੜੀ ਪਾ ਦੇਣਾ ਸਾੜੀ ਪਾਰ ਵਾਲੇ ਦੀ ਬੜੀ ਮਾੜੀ ਹਾਲਤ ਹੈ ਪਾਰੋਂ ਪੱਠਾ ਲਿਆਂਦੇ ਸੀ ਅਸੀਂ ਡੰਗਰ ਪਾਲਦੇ ਸੀ ਪੱਤ ਪੱਠੇ ਪਾਉਂਦੇ ਸੀ ਤੇ ਪਦਰਾ ਹੀ ਮੁੜ ਮੁੱਕ ਗਿਆ ਅਜੇ 4 4 ਫੁੱਟ ਪਾਣੀ ਹੈ ਪਿਆੜੀ ਨੇ ਚ ਥੀਲ ਦਾ ਮਤਲਬ ਹੈ ਜਿੱਦਾਂ ਇਹ ਪੱਠਾ ਦਾ ਆ ਜੇ ਇਹ ਜਿੰਨਾਂ ਸੰਨੂੰ ਪੱਠਾ ਭੇਜਣਾ ਠੀਕ ਹੈ ਅਸੀਂ ਬੜੇ ਦੁਖੀ ਹੋਈਏ ਤੇ ਆ ਹਾਂ